ਹਾਂਜੀ ਵੀਰੋ, ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਅੱਜ ਚਮਾਰ ਕੌਮ ਦੀ ਪਹਿਲੀ ਫਿਲਮ Chamaar saab ਦੀ ਸ਼ੂਟਿੰਗ ਚੱਲ ਰਹੀ ਹੈ। ਸਾਡੇ ਪ੍ਰੋਡਿਊਸਰ ਕਰਮਜੀਤ ਸਿੰਘ ਕਤਰ, ਮੈਂ ਰਾਈਟਰ, ਸਾਡੇ ਫਿਲਮ ਦੇ ਡਾਇਰੈਕਟਰ ਜੋਗਿੰਦਰ ਲਹਿਰੀ ਸਾਹਿਬ, ਸਾਡੀ ਫਿਲਮ ਦੇ ਕੈਮਰਾਮੈਨ ਜਸ ਮਾਝਾ, ਸਾਡੀ ਫਿਲਮ 'ਚ ਵਿਲਨ, ਹੋਰ ਐਕਟਰ, ਬੱਚੇ, ਬਾਬਾ ਜੀ ਸਾਰੇ ਤੁਸੀਂ ਦੇਖ ਸਕਦੇ ਹੋ। ਤੇ ਵੀਰੋ, ਇਹ ਇੱਕ ਬੜਾ ਸੈਂਸਿਟਿਵ ਜਿਹਾ ਕੰਸੈਪਟ ਆ। ਜਿਵੇਂ ਕਿ ਜਦੋਂ ਅਸੀਂ ਸ਼ੁਰੂ ਕਰਨ ਲੱਗੇ ਤਾਂ ਸਾਨੂੰ ਬਹੁਤ ਲੋਕਾਂ ਨੇ ਡੀਮੋਟੀਵੇਟ ਕੀਤਾ, ਕੁਝ ਲੋਕਾਂ ਨੇ ਧਮਕੀਆਂ ਵੀ ਦਿੱਤੀਆਂ। ਤੇ ਸਾਡਾ ਨੀਟੂ ਸ਼ਟਰਾਂ ਵਾਲਾ ਜੋ ਕਿ ਇੱਕ ਵੱਡਾ ਰੋਲ ਕਰ ਰਿਹਾ ਸੀ, ਪਰ ਜਦੋਂ ਉਹਨੂੰ ਕਿਸੇ ਨੇ ਮਿਸਗਾਈਡ ਕੀਤਾ ਤਾਂ ਉਹ ਫਿਲਮ ਛੱਡ ਕੇ ਚਲਾ ਗਿਆ ਤੇ ਸਾਨੂੰ ਬੜਾ ਦੁੱਖ ਹੋਇਆ। ਪਰ ਸਾਨੂੰ ਉਮੀਦ ਆ ਕਿ ਪੂਰੀ ਚਮਾਰ ਕਮਿਊਨਿਟੀ, ਪੂਰੀ ਰਵਿਦਾਸੀਆ ਕਮਿਊਨਿਟੀ ਸਾਡਾ ਸਾਥ ਦੇਵੇਗੀ। ਗੁਰੂ ਰਵਿਦਾਸ ਮਹਾਰਾਜ ਦੀ ਸਾਡੇ ਤੇ ਕਿਰਪਾ ਹੋਵੇਗੀ ਤੇ ਅਸੀਂ ਇਸ ਫਿਲਮ ਨੂੰ ਇੱਕ ਵਧੀਆ ਉਚਾਈ ਦੇਵਾਂਗੇ। ਚਮਾਰ ਕੌਮ ਦੀ ਪਹਿਲੀ ਫਿਲਮ ਨੂੰ ਅਸੀਂ ਬੜੇ ਵਧੀਆ ਢੰਗ ਨਾਲ ਰਿਲੀਜ਼ ਕਰਾਂਗੇ ਤੇ ਸਾਨੂੰ ਵੀਰੋ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਆ। ਹੁਣ ਤੱਕ ਧਮਕੀਆਂ ਦੇਣ ਵਾਲੇ ਤੇ ਗਲਤ ਕਹਿਣ ਵਾਲੇ ਤਾਂ ਬਹੁਤ ਨੇ, ਪਰ ਸਾਥ ਦੇਣ ਵਾਲੇ ਵੀ ਸਾਹਮਣੇ ਆਉਣ, ਸਾਡਾ ਸਾਥ ਦੇਣ। ਤੇ ਮੈਂ ਚਾਹੁੰਦਾ ਕਿ ਸਾਡੇ ਵੀਰ ਕਰਮਜੀਤ ਸਿੰਘ ਕਤਰ ਤੇ ਲਹਿਰੀ ਸਾਹਿਬ ਵੀ ਕੁਝ ਬੋਲਣ। ਬੋਲੋ ਵੀਰੇ ਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਬਹੁਤ ਵਧੀਆ ਮੁੱਦੇ ਤੇ ਫਿਲਮ ਬਣ ਰਹੀ ਹੈ, ਯਾਨੀ ਕਿ ਜੋ ਕਹਿੰਦੇ ਤੇ ਲੋਕ ਇਹ ਦਬੇ ਕੁਚਲੇ ਨੇ, ਉਹਨਾਂ ਨੂੰ ਕਿਵੇਂ ਸਤਿਕਾਰ ਬਹਾਲ ਹੋਊਗਾ, ਕਿਵੇਂ ਬੇਗਮਪੁਰਾ ਵਸਾਇਆ ਜਾਊਗਾ, ਇਸ ਤਰ੍ਹਾਂ ਇਹ ਫਿਲਮ ਦੇ ਵਿੱਚ ਦਿਖਾਇਆ ਜਾਊਗਾ। ਤੇ ਲਹਿਰੀ ਸਾਹਿਬ ਨੂੰ ਬੇਨਤੀ ਆ ਵੀ ਜ਼ਰੂਰ ਦੱਸਣ ਦੋ ਸਾਨੂੰ।
ਹਾਂਜੀ, ਬਹੁਤ ਵਧੀਆ ਫਿਲਮ ਕੰਸੈਪਟ ਸਾਡੇ SODHI ਸਾਹਿਬ ਨੇ ਮਤਲਬ ਬਣਾਉਣ ਸ਼ੁਰੂ ਕੀਤਾ। ਜਦੋਂ ਇਹਨਾਂ ਨੇ ਸਾਨੂੰ ਕੰਸੈਪਟ ਦਿੱਤਾ, ਮੈਂ ਕਿਹਾ ਜੀ ਬਹੁਤ ਹੀ ਵਧੀਆ ਫਿਲਮ ਹੈ। ਇਸ ਤਰ੍ਹਾਂ ਦੀ ਫਿਲਮ ਸਾਡੇ ਸਮਾਜ ਦੇ ਵਿੱਚ, ਸਾਡੇ ਐਸਸੀ ਭਾਈਚਾਰੇ ਦੇ ਵਿੱਚ ਬਣਨੀ ਬਹੁਤ ਜ਼ਰੂਰੀ ਹੈ, ਕਿਉਂਕਿ ਸਾਨੂੰ ਇਹ ਫਿਲਮ ਦੇਖ ਕੇ ਜਾਗਰੂਕਤਾ ਬਹੁਤ ਮਿਲਣੀ ਹੈ। ਜੋ ਬੋਲੇ ਸੋ ਨਿਰਭੈ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਲੈ ਵੇਖ ਸਾਰਾ, ਸਾਰਾ, ਸਾਰਾ। ਚਲੋ।